ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਜਿੱਥੇ ਬੰਦਿਆਂ ਦੀ ਥਾਂ ਮਸ਼ੀਨਾਂ ਨੇ ਲੈ ਲਈ ਹੈ, ਉੱਥੇ ਹੀ ਹੁਣ ਜਾਨਵਰਾਂ ਤੇ ਵੀ ਇਸ ਦਾ ਵੱਡਾ ਪ੍ਰਭਾਵ ਪੈ ਰਿਹਾ ਹੈ। ਗੱਲ ਕਰੀਏ ਬਲਦਾਂ ਦੀ ਤਾਂ ਅੱਜ ਦੇ ਯੁੱਗ ਦੇ ਵਿੱਚ ਉਹਨਾਂ ਦੀ ਹੋਂਦ ਖਤਮ ਹੁੰਦੀ ਜਾਪ ਰਹੀ ਹੈ। ਕੋਈ ਸਮਾਂ ਸੀ ਜਦੋਂ ਖੇਤਾਂ 'ਚ ਹਲ ਚਲਾਉਣ ਦੇ ਲਈ ਬਲਦਾਂ ਦੀ ਵਰਤੋਂ ਕੀਤੀ ਜਾਂਦੀ ਸੀ। ਅੱਜ ਦੇ ਸਮੇਂ ਦੇ ਵਿੱਚ ਇਹ ਸਭ ਕੁਝ ਲੁਪਤ ਹੁੰਦਾ ਨਜ਼ਰ ਆ ਰਿਹਾ ਹੈ। ਹੁਣ ਖੇਤ ਬੀਜਣ ਦੇ ਲਈ ਟਰੈਕਟਰ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਗੁੜ ਕੱਢਣ ਦੇ ਲਈ ਵੀ ਬਲਦਾਂ ਦੀ ਥਾਂ ਟਰੈਕਟਰ ਨੂੰ ਜੋੜਿਆ ਜਾ ਰਿਹਾ ਹੈ। ਇਸ ਸਭ ਦੇ ਕਾਰਨ ਬਲਦ ਗਲੀਆਂ 'ਚ ਅਵਾਰਾ ਪਸ਼ੂ ਬਣ ਘੁੰਮ ਰਹੇ ਨੇ। ਕਹਿ ਸਕਦੇ ਹਾਂ ਕਿ ਸਾਡਾ ਆਉਣ ਵਾਲਾ ਭਵਿੱਖ, ਸਾਡੇ ਬੱਚੇ ਆਪਣੇ ਪਿਛੋਕੜ ਨੂੰ ਨਾ ਤਾਂ ਵੇਖ ਸਕਣਗੇ ਤੇ ਨਾ ਹੀ ਉਸ ਨਾਲ ਜੁੜ ਸਕਣਗੇ।
ਇਹ ਬੋਲਦਾ ਅਸੀਂ ਅਜੇ ਗੰਨਾ ਗੁੰਨਾ ਲੱਦ ਕੇ ਲੈ ਜਾਈਦਾ ਘਰ, ਪੱਠੇ ਲੈ ਆਈਦੇ ਆ ਤੇ ਵੇਲਣਾ ਵੀ ਇਹਦੇ ਨਾਲ ਚੱਲ ਪੈਂਦਾ ਵਾ, ਸਾਰੇ ਕੰਮ ਕਰੀਦੇ ਆ। ਤੇ ਆ ਬੋਲਦ ਜਿਹੜੇ ਆ ਹੁਣ ਮਹਿੰਗੇ ਪੈਂਦੇ, ਤਾਂ ਹੀ ਅਵਾਰਾ ਤੁਰੇ ਫਿਰਦੇ ਆ, ਲੋਕੀ ਸਾਂਭਦੇ ਨਹੀਂ। ਅਵਾਰਾ ਡੰਗਰ ਜੇ ਤਾਂ ਹੀ ਛੱਡਤੇ ਆ ਲੋਕਾਂ ਨੇ। ਜੇ ਕੰਮ ਲੈਣ ਤੇ ਹਲ ਵਾਹੁੰਦੇ ਰਹੇ ਆ ਪਹਿਲਾਂ ਅਸੀਂ ਇਹਨਾਂ ਨਾਲ। ਹੁਣ ਕੋਈ ਹਲ ਵਾਹੁੰਦਾ ਕੋਈ ਨਿਆਣਿਆਂ ਨੂੰ ਅੱਗੇ ਪਤਾ ਹੀ ਨਹੀਂ ਕਿਸੇ ਨੂੰ ਵੀ ਹਲ ਕੀ ਹੁੰਦਾ। ਪੁਰਾਣੇ ਬੁੱਢਿਆਂ ਨੂੰ ਹੈ ਪਤਾ।
ਅੱਜ ਮਸ਼ੀਨੀ ਯੁੱਗ ਆ ਗਿਆ, ਬੋਲਦ ਜਿਹੜੇ ਮਹਿੰਗੇ ਪੈਂਦੇ ਆ, ਪੱਠੇ ਰੱਖ ਰਖਾਵ ਰੱਖਣਾ ਔਖਾ ਹੋ ਜਾਂਦਾ, ਲੋਕਾਂ ਕੋਲ ਇੰਨੀ ਜਗ੍ਹਾ ਨਹੀਂ ਰਹਿ ਗਈ ਬਣਾਈ ਹੋਈ, ਕਈਆਂ ਘਰਾਂ 'ਚ ਜਗ੍ਹਾ ਘੱਟ ਆ, ਜਗ੍ਹਾ ਦੀ ਮਜਬੂਰੀ ਕਰਕੇ ਤੇ ਹੁਣ ਇਹ ਮਸ਼ੀਨੀ ਯੁੱਗ ਆ ਗਿਆ ਇਸੇ ਕਰਕੇ।
ਸਰ ਜੀ, ਪਹਿਲੇ ਇੰਜਣ ਜੋੜਦੇ ਸੀ, ਹੁਣ ਟਰੈਕਟਰ ਨਾਲ ਅਸੀਂ ਕੱਢਣੀ ਹੈ ਜੀ।
ਉਹ ਕਿਉਂ?
ਹੁਣ ਟਰੈਕਟਰ ਨਾਲ ਹੀ ਕੱਢਣੀ ਹੈ, ਮਸ਼ੀਨੀ ਯੁੱਗ ਆ ਗਿਆ ਜੀ।
ਤੇ ਗੁੜ ਵੀ ਬਣਾਉਂਦੇ ਹੋ?
ਹਾਂਜੀ।
ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਹੁਣ ਇੱਕ ਪੱਤ ਦੇ ਉਹ 20 ਕਿਲੋ ਗੁੜ ਨਿਕਲਦਾ ਜੀ।
ਇਹ ਕਿ ਅੱਜ ਕੱਲ੍ਹ ਸਰ ਪੁਰਾਣਾ ਯੁੱਗ ਚਲ ਗਿਆ, ਨਵਾਂ ਯੁੱਗ ਹੈ ਸਾਰਾ ਮਸ਼ੀਨੀ ਯੁੱਗ ਹੈ। ਲੋਕ ਤਾਂ ਇੰਜਣ ਵੀ ਚਲਾਉਂਦੇ ਆ, ਹੋਰ ਵੀ ਕਈ ਮਸ਼ੀਨਰੀ ਚਲਾਉਂਦੇ ਨਾਲ, ਆਪਾਂ ਟਰੈਕਟਰ ਜ਼ਰੂਰੀ ਹੈ ਜੀ।